ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਜਾ ਰਹੀ ਹਾਂ ਮੇਰੇ ਪਿੰਡ, ਜਿੱਥੇ ਕਿ ਮੇਲਾ ਲੱਗਿਆ ਹੋਇਆ। ਨਾਲੇ ਮੇਲਾ ਦੇਖ ਕੇ ਆਵਾਂਗੇ, ਨਾਲੇ ਘਰੇ ਜਾਵਾਂਗੇ, ਨਾਲੇ ਛੋਟੀ ਭੈਣ ਦੇ ਸਹੁਰੇ ਹੋ ਕੇ ਆਵਾਂਗੇ। ਸਹੁਰੇ ਸੂਰੇ ਜਾਣਾ ਜਾਂ ਨਹੀਂ ਹੈ? ਸਹੁਰੇ ਸੂਰੇ ਜਾਣਾ ਕਿ ਨਹੀਂ? ਕਿੰਨਾ ਕੁ ਚਾਅ ਆ ਤੁਹਾਨੂੰ ਆਪਣੇ ਸਹੁਰੇ ਜਾਣ ਦਾ? ਹੈ ਹੈ ਨਹੀਂ? ਚਲੋ ਜੀ, ਮਿਲਾਉਂਦੇ ਆ ਸੰਗਤਾਂ। ਅੱਧੀਆਂ ਬਾਜ਼ਾਰ ਜਾ ਰਹੀਆਂ ਨੇ, ਅੱਧੀਆਂ ਮੇਲੇ ਜਾ ਰਹੀਆਂ। ਕਿੱਦਾਂ ਚਾਚੇ? ਇਹ ਭਾਬੀ ਨੂੰ ਧੋਖਾ ਦੇ ਗਿਆ ਟਾਈਮ ਤੇ। Hello guys, ਵੇਅਰ ਆਰ
ਆਮਣੇ ਦਾ ਮੁੰਡਾ
ਹਾਈ ਫਰੈਂਡ, ਹਾਈ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਆਏ ਪਤਰਾ ਡੈਡੀ।
ਹੋਰ ਗਾਇਸ ਵੀਰੇ, ਅੱਧੇ ਬੰਦੇ ਚੱਲ ਮਿਲ ਲੈ ਤੇ
ਹਾਂਜੀ ਗਾਇਸ ਵੀਰੇ,
ਨਹੀਂ ਨਹੀਂ ਪੁੱਤ,
ਅੱਧੇ ਬੰਦੇ ਅਸੀਂ ਚੱਲੇ ਬਰਨਾਲੇ।
ਤੁਸੀਂ ਕਿੱਥੇ ਚੱਲੇ ਹੋ ਗਾਇਸ ਵੀਰੇ?
ਇਹਦਾ ਕਾਕਾ ਸਾਹਮਣੇ ਦਾ
ਅਸੀਂ ਚੱਲੇ ਬਰਨਾਲੇ।
ਰੋਣ ਲੱਗ ਜੂ ਇਹ।
ਬਾਈ ਹੱਥ ਖੜੇ ਕਰੋ ਬਰਨਾਲੇ ਵਾਲੇ, ਬਰਨਾਲਾ ਟੀਮ ਤੇ ਮੇ- ਮੇਲੇ ਵਾਲੇ ਬੰਦੇ,
ਮੇਲੇ ਵਾਲੇ ਹੱਥ, ਮੇਲੇ ਵਾਲੇ ਕਿੱਧਰ ਗਏ? ਮੇਲੇ ਵਾਲੇ ਬੰਦੇ ਹੀ ਗੁੰਮ ਹੋ ਗਏ।
ਮੇਲੇ ਵਾਲੇ ਬੰਦੇ ਹੈ ਨਹੀਂ ਤੁਹਾਡੇ ਉੱਧਰ ਆਈ।
ਮੇਲੇ ਵਾਲੇ ਬੰਦੇ ਹੱਥ ਖੜੇ ਕਰੋ। ਮੇਲੇ ਜਾਣ? ਹਾਂਜੀ। ਮੇਲੇ ਜਾਣ ਦੋ ਬੰਦੇ ਆ।
ਟੀਮ ਬਣ ਗਿਆ ਨਾ, ਫੇਮਸ ਹੋ ਜਾਏਗਾ। ਇਹ ਤਾਂ ਬਹੁਤ ਫੇਮਸ ਆ।
ਉਹਦੇ ਬਾੜੇ ਮਾਰਦੇ ਆ ਲੋਕ, ਬੋਲਦੀ ਆ।
ਚਾਰ ਪੰਜ ਦਿਨ
ਜਿੰਨੇ ਮਰਜ਼ੀ ਲਾਇਆ ਪੇਕੇ ਐ ਲੈ, ਮੈਂ ਕਦੋਂ ਰੋਕਦੀ?
ਮਹੀਨਾ ਕਿ ਚੱਲ ਛੁੱਟੀ ਉੱਥੇ ਕੱਢਣੀ। ਪੇਕੇ ਤਾਂ ਜਾਊਂਗੀ ਜੇ ਉੱਥੇ ਕੋਈ ਹੋਊਗਾ, ਕੋਈ ਹੈ ਤਾਂ ਹੀ ਨਹੀਂ।
ਸਾਰੇ ਹੀ ਸੁੱਖ ਨਾ।
ਗੇੜਾ ਕੱਢ ਕੇ ਆਉਣਾ, ਨਾਲੇ ਮੇਲਾ ਦੇਖ ਕੇ ਆਉਣਾ। ਭਾਬੀ, ਕੀ ਲੈਣਾ ਮੇਲੇ ਤੋਂ? ਮੇਲੇ ਮੇਲੇ ਤੋਂ ਕੀ ਚਾਹੀਦਾ
ਛੋਟੀ ਮੋਟੀ ਚੀਜ਼ ਲੈਣੀ ਜਿਹੜੀ ਤੂੰ ਤੈਨੂੰ ਆਈ ਮਸ਼ੀਨਰੀ ਚ ਲੈ ਲਈ ਕੋਈ।
ਤੁਹਾਨੂੰ ਕਹਿੰਦੀ ਆ ਮੈਂ, ਉਹ ਤਾਂ ਮੈਂ ਉਧਰ ਤਾਂ ਨਾ- ਉਹਨਾਂ ਨੂੰ ਲਿਆਉਣੀ ਆ।
ਆ ਲੈ।
ਤੁਹਾਨੂੰ ਕੀ ਲਿਆ ਕੇ ਦੇਵਾਂ? ਚੇਨ ਲਿਆ ਕੇ ਦੇਵਾਂ ਇੱਕ, ਜਿਹੜੀ ਉਦਾਂ ਵੀ ਹੁੰਦੀ ਆ ਸੋਨੇ ਦੀ?
ਨਹੀਂ ਨਹੀਂ, ਮੈਂ ਨਹੀਂ ਕੁਛ ਲੈਣਾ, ਆਪਣੇ ਕੋਲ ਬਹੁਤ ਕੁਛ ਪਿਆ।
ਮੈਂ ਲੈ ਕੇ ਆਉਂਗੀ, ਕੁਛ ਲੈ ਕੇ ਆਉਂਗੀ।
ਨਹੀਂ ਨਹੀਂ, ਮੈਂ ਕਿਹਾ
ਨਹੀਂ, ਮੈਂ ਲੈ ਕੇ ਆਉਂਗੀ, ਲਿਆਉਂਗੀ। ਠੀਕ ਹੈ
ਇਹਨਾਂ ਨੂੰ ਮਾੜਾ ਜਿਹਾ ਚੰਗਾ ਉਰੇ ਆ।
ਗਾਇਸ, ਅੱਧੇ ਗਾਇਸ ਚੱਲੇ ਬਰਨਾਲੇ। ਆਈ ਯੂਨੀ ਬਾਏ। ਟਰੈਕਟਰ ਲੈ ਕੇ ਆਉਣੇ ਹੋ ਤੁਸੀਂ?
ਦੇਖਦਾ ਮੈਂ ਰਿੰਪੀ ਕੋਲ ਚਾਬੀ
ਨਵਾਈ ਟਰੈਕਟਰ ਲੈ ਕੇ ਆਉਣਾ ਆ?
ਤੁਸੀਂ ਕੀ ਲੈਣ ਚੱਲੇ ਹੋ? ਓਕੇ, ਨਹੀਂ ਤੁਸੀਂ ਮਾਮੀ ਜੀ ਨੂੰ ਦੱਸੋ ਤੁਸੀਂ ਕੀ ਲੈਣ ਚੱਲੇ ਹੋ?
ਪਹਿਲਾਂ ਮੈਨੂੰ ਦੱਸ ਤਾਂ ਦਿਓ ਕੀ ਲੈ ਕੇ ਆਉਣਾ ਟਰੈਕਟਰ।
ਤੁਸੀਂ ਕੀ ਲੈਣ ਚੱਲੇ ਹੋ? ਨਹੀਂ ਤੁਸੀਂ What, what are you gonna buy?
ਤੁਸੀਂ ਕੀ ਲੈ ਚੱਲੇ?
No, what are you gonna buy? ਅੱਛਾ, ਤੁਸੀਂ ਤੁਸੀਂ ਟਰੈਕਟਰ ਲੈ ਕੇ ਆਉਣਾ? Tractor which one?
tractor ਲੈਣ ਆਉਣਾ?
Which one? ਵੱਡੇ ਵਾਲਾ? Big one.
ਚਲੋ ਮਿਲਦੇ ਗਾਇਸ ਈਵਨਿੰਗ ਟਾਈਮ ਨੂੰ। ਓਕੇ ਗਾਇਸ, ਮਿਲਦੇ ਈਵਨਿੰਗ ਟਾਈਮ ਨੂੰ, ਅਸੀਂ ਵੀ ਜਾਈਏ ਟਾਈਮ ਨਾਲ।
ਆ ਡੋਲੂ ਨਾਲ ਲਈ।
ਇਹ ਡੋਲੂ ਦਾਲ ਦਾ ਭਰਾ ਕੇ ਲਿਆਵਾਂਗੀ। ਚਲੋ ਠੀਕ ਆ, ਓਕੇ। ਚਲੋ ਓਏ। ਚਲੋ ਆਜੋ ਚੱਲੀਏ, let's go. Okay mummy, ਮਿਲਦੇ ਆ ਮਹੀਨੇ ਕੁ ਤੱਕ, ਠੀਕ ਆ ਆਪਾਂ।
ਆਉਣੇ ਆਉਣੇ ਆ ਦੋ ਤਿੰਨ ਘੰਟਿਆਂ 'ਚ। ਮੇਰਾ ਤਾਂ ਆਪਣੀ ਸਹੁਰਿਆਂ ਤੋਂ ਬਿਨਾਂ ਜੀ ਲੱਗਦਾ। ਮਿਲਦੀ ਆ ਛੇਤੀ ਆ ਕੇ, ਠੀਕ ਆ? ਚਲੋ ਆਸ਼ੀਰਵਾਦ ਦਿਓ ਕਿ ਮੇਲੇ 'ਚ ਬਾਬਾ ਕੁਛ ਲਿਆਈ।
ਠੀਕ ਹੈ, ਠੀਕ ਹੈ।
ਚਲੋ ਠੀਕ ਆ, ਓਕੇ, ਮਿਲਦੇ ਆ। ਹੂੰ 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 ਤੇ ਮੈਂ ਛੋਟੀ ਦੇ ਸਹੁਰੇ ਵੀ ਹੋ ਕੇ ਆਉਂਗੀ, ਕਿਉਂ ਨੇੜੇ ਹੀ ਆ। ਸੁਣਦੀਆਂ ਇਹ ਲੜਾਈ ਹੋ ਰਹੀ ਆ ਹੁਣ ਕਿ ਸੀਸੀ ਵਾਲੀ ਸਾਈਡ ਕਿਹਨੇ ਬਹਿਣਾ ਆ, ਵਿਚਾਲੇ ਕਿਹਨੇ ਬਹਿਣਾ, ਜਿੱਥੇ ਮਰਜ਼ੀ ਬਹਿਣਾ। ਚੱਲ ਠੀਕ ਆ ਚਾਚੇ, ਓਕੇ। ਅਸੀਂ ਪਹੁੰਚ ਗਏ ਸਾਡੇ ਪਿੰਡ ਦੇ ਸ਼ਹਿਰ ਕੋਲੇ ਰਾਏਕੋਟ ਟਾਹਲੀਆਣਾ ਸਾਹਿਬ ਬੱਸ ਅੱਡੇ। ਟਾਹਲੀਆਣਾ ਸਾਹਿਬ, ਵਾਹਿਗੁਰੂ। ਇਹ ਆ ਗਿਆ ਰਾਏਕੋਟ ਬੱਸ ਸਟੈਂਡ। ਇੱਥੇ ਅਸੀਂ ਖੜਦੇ ਹੁੰਦੇ ਸੀ, ਬੱਸ ਚੜ੍ਹਦੇ ਹੁੰਦੇ ਸੀਗੇ ਕਰਤਾਰ।
ਆ ਦੇ ਅੰਮੂ ਵਰਗੀ ਨੇ ਬੱਸ ਭਰੀ ਹੋਈ।
ਹਾਂ, ਇੱਥੇ ਅਸੀਂ ਬੱਸ ਚੜ੍ਹਦੇ ਹੁੰਦੇ ਸੀਗੇ। ਹਰੀ ਸਿੰਘ ਨਲੂਆ ਚੌਂਕ ਉੱਤਰ ਰਹਿ ਗਿਆ। This is my ਪਿੰਡ ਪੈਣੀ ਆ ਚੁੱਕੇ ਹੈ। ਇਹ ਜਾਂਦੀ ਹੈ ਸੜਕ ਸਾਡੇ ਪਿੰਡ ਦੇ ਵੱਡੇ ਗੁਰਦੁਆਰਾ ਸਾਹਿਬ। ਕਿੰਨਾ ਸੋਹਣਾ ਲੱਗਦਾ ਹੈ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਹੈ। ਵਾਹਿਗੁਰੂ ਜੀ।
ਹਾਂ, ਪਰ ਉਦੋਂ ਇੱਧਰੋਂ ਆਏ ਸੀ।
ਆ ਦੀਪੀ ਦੀ ਫਰੈਂਡ ਦਾ ਪੰਮੇ ਦਾ ਘਰ ਹੈਗਾ, ਪੰਮੇ ਆ ਬੇਬੀ ਦਾ ਘਰ ਆ ਗਿਆ।
ਹਾਂ, ਆਏ ਸਵਾਦ ਲੱਗ ਗਿਆ।
ਇੱਥੋਂ ਅਸੀਂ ਰੋਜ਼ ਟੈਂਪੂ ਤੇ ਬੱਸ ਚੜ੍ਹਦੇ ਹੁੰਦੇ ਸੀ।
ਗੱਡੀ ਇੱਥੇ ਖੜਾ ਕੇ ਆਈ।
ਆ ਗਈ ਉੱਥੇ ਬਾਬਾ ਸਿੱਧ ਕੋਈ।
ਕਿੱਥੇ ਆ ਮੈਨੂੰ?
ਅਸੀਂ ਪਹੁੰਚ ਗਏ ਪਿੰਡ। ਵੇਰ ਆ ਰਹੀ ਹੋ? ਕਿਵੇਂ ਹੋ, ਕਿਵੇਂ ਹੋ?
ਇਹ ਬਾਬਾ ਸਿੱਧਪੁਰੀ ਜੀ ਦੀ ਜਗ੍ਹਾ ਆ, ਜਿਨ੍ਹਾਂ ਦੀ ਯਾਦ 'ਚ ਮੇਲਾ ਲੱਗਦਾ ਹਰ ਸਾਲ। ਤੇ ਇੱਥੋਂ ਅਸੀਂ ਹੋ ਗਏ ਫਿਨਿਸ਼। ਹੁਣ ਚੱਲੇ ਆ ਆਪਾਂ ਆ ਛੋਟੀ ਵਿਚਾਲੜੀ ਭੈਣ ਦੇ ਘਰੇ। ਹੁਣ ਇੱਥੋਂ ਪੰਜ ਮਿੰਟ ਦੀ ਡਰਾਈਵ ਤੇ ਆ। ਇੱਥੋਂ ਨਿਕਲ ਚੁੱਕੇ, ਹੁਣ ਜਾ ਰਹੀ ਹੂੰ ਮੈਂ ਆਪਣੀ ਛੋਟੀ ਸਿਸਟਰ ਕੇ ਘਰ ਗਾਇਸ। ਹਰੀ ਸਿੰਘ ਨਾਲ ਬੱਚਾ। ਸੀਟ ਬੈਲਟ ਆਪਣੀ ਕਿਸੇ ਦੇ ਵੀ ਨਹੀਂ ਲੱਗੀ।
ਬਸ ਇੱਥੇ ਤਾਂ ਜਾਣਾ।
ਇਹ ਕਿਹੜਾ ਰੁਕਦੇ ਆ?
ਟੈਂਪੂ।
ਜਿਹੜਾ ਲੈ ਗਿਆ ਸੋ ਲੈ ਗਿਆ, ਰਹਿ ਗਿਆ ਸੋ ਰਹਿ ਗਿਆ, ਹਨਾ ਵੀ।
यहाँ पे गाइस मैं जॉब करती थी।
ਹਾਂ।
हाँ, ਛੋਟੀ ਭੈਣ ਦੇ ਪਿੰਡ ਵੜ ਚੁੱਕੇ ਹੈ।
ਕੀ ਹੈ?
ਤੁਸੀਂ क्या हुआ पीछे?
ਲੜ ਪਈਆਂ, ਲੜ ਪਈਆਂ, ਕੀ ਹੋ ਗਿਆ? ਲੜ ਪਈਆਂ, ਕੀ ਹੈ, ਕੀ ਹੈ, ਕੀ ਹੈ?
ਨਹੀਂ ਸੀ ਲੱਭੇ ਦਾ।
ਹਾਂ, ਉਹਨਾਂ ਕੇ ਹਾਲ ਚੱਕੋ।
ਅਸੀਂ ਉਹਨਾਂ ਦੇ ਪਹੁੰਚ ਗਏ ਘਰੇ। ਘਰ ਮੂਹਰੋਂ ਜੀਜੂ ਹਲ ਚੱਕੋ। ਹਲ ਤੁਸੀਂ ਬਾਹਰ ਹੀ ਰੱਖਿਆ, ਕੀ ਗੱਲ ਏ? ਤੁਹਾਡੀ ਗਲੀ ਹੈ?
ਗੱਡੀ ਕਿੱਥੇ ਖੜੀ ਹੈ?
ਜਿੱਥੇ ਜੀ ਕਰਦਾ ਉੱਥੇ ਹੀ ਸਮਾਨ ਰੱਖ ਦਿੰਦੇ ਹੋ ਤੁਸੀਂ। ਇਹ ਆ ਗਿਆ ਉਹਨਾਂ ਦਾ ਘਰ। ਜੀਜੇ ਆ ਤੇਰੇ ਕੰਮ ਸਹੀ ਨਹੀਂ ਹੈਗੇ, ਕਹਿ ਕੇ ਕੰਮ ਕਰਾਇਆ। ਜੀਜੇ, this is not good. Your mummy ਜੀਜੇ। ਮਾਸੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂ, ਵਧੀਆ, ਤੁਸੀਂ ਦੱਸੋ?
ਕਿਵੇਂ ਹੋ?
ਵਧੀਆ ਵਧੀਆ।
ਜੀਜੂ, your brother, small brother, good morning.
vlogger ਆ ਗਏ ਹੈ।
Yes, ਹੋਰ ਕਿੱਦਾਂ? ਦੇਖ ਜੀਜੇ, your brother the look is change. ਜੀਜੇ, your motorcycle.
ਉਧਰ ਮੱਝਾਂ ਨੂੰ ਲਿਆ।
ਹਾਂ, ਜੀਜੂ ਦਾ ਗੈਸਟ ਰੂਮ ਆ ਗਿਆ।
ਥੋੜਾ ਥੋੜਾ ਜਿਹਾ ਸਾਡੀ ਲੈ।
ਅਹ ਜੀਜੂ, this is your father. ਮਾਸੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਉਹ ਭਾਈ ਠੀਕ ਆ।
ਹਾਂਜੀ ਹਾਂਜੀ, ਵਧੀਆ ਵਧੀਆ। ਕਿਵੇਂ ਹੋ? ਸਿਹਤਾਂ ਕਿਵੇਂ ਆ?
ਉਹ ਠੀਕ ਆ, ਬਸ ਚੱਲੀ ਜਾਂਦਾ, ਦਵਾਈ ਦਵਾਈ ਖਾਈ ਜਾਂਦੇ ਆ। ਉਹ ਜਿੱਤ ਉਹ ਐ ਜੀ ਹੁੰਦੀ ਬੁੜੀ ਦੀ।
ਹਾਂ, ਦੇਖ ਜੀਜੂ, ਜੇ ਤੁਸੀਂ ਹਾਲ ਚਾਲ ਪੁੱਛਣਾ, ਸਾਨੂੰ ਟੈਕਸਟ ਮੈਸੇਜ ਕਰ ਸਕਦੇ ਹੋ, ਆਪਾਂ ਪੁੱਛ ਲਾਂਗੇ।
ਬਾਹਰ ਬਾਹਰ ਹੀ ਜਾਂਦੀ ਸੀ ਇਹ ਦਵਾਈ ਚੱਲੀ ਗਈ ਆ।
ਸਹੀ ਆ, ਹਾਂਜੀ। ਜੀਜੇ, ਤੇਰਾ ਫੈਕਟਰੀ ਵਾਲਾ ਫੈਕਟਰੀ ਵਾਲਾ ਫੈਕਟਰੀ ਵਾਲਾ ਕੀ ਆ ਇਹ? ਮੋਟਰਸਾਈਕਲ ਭੁੱਲ ਗਈ। ਜੀਜੇ, ਤੁਹਾਡਾ ਬਰਾਂਡਾ ਤੇ ਤੁਹਾਡੀ ਮੰਮੀ ਰਸੋਈ 'ਚ ਚਾਹ ਬਣਾ ਰਹੇ ਆ। ਠੀਕ ਆ, ਆ ਤੁਹਾਡੀ ਰਸੋਈ ਆ। ਅਹ ਜੀਜੂ, ਆ ਦੇਖ, ਤੇਰੇ ਕਮਰੇ 'ਚ ਕੌਣ ਖੜਾ ਆ, ਦੇਖ। ਇਹ ਮੈਂ ਚਲਾ ਰਿਹਾ ਨਟਕਟਾ।
ਆ ਸਾਡੇ ਹੈ ਸੀ ਕਣਕੇ ਦੀ ਉਹ ਚੈਨਲ ਕੇ
ਹਾਂਜੀ, ਓਕੇ ਜੀਜੇ, ਅਸੀਂ ਚਾਹ ਪੀਣੀ ਪੀ ਲਿਆ ਤੇਰੇ ਘਰੋਂ, ਠੀਕ ਆ। ਹੁਣ ਅਸੀਂ ਪਧਾਰਦੇ ਆਪਦੇ ਘਰ ਨੂੰ, ਮਿਲਦੇ ਆ ਤੈਨੂੰ ਫਿਰ ਇੱਥੇ ਆ ਕੇ।
ਹਾਂ,
ਅੱਜ your brother ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਮੈਂ ਇਹ ਫੈਂਟ ਕੇ ਜਾਣਾ ਅੱਜ, ਠੀਕ ਆ? ਗੁੱਸਾ ਨਾ ਕਰੀ।
ਰਿਹਾ ਤੁਸੀਂ ਤਾਂ ਹੋ ਗਿਆ ਜਵਾਕ।
ਤੁਸੀਂ ਮਾਰ ਲਓ ਗੇੜਾ।
ਆਵਾਂਗੇ ਪੁੱਤ।
ਹੋਰ
ਕਿੱਦਣ ਟਾਈਮ ਲੱਗੂਗਾ? ਟਾਈਮ ਦੱਸੋ ਮੈਨੂੰ।
ਟਾਈਮ ਜਿੱਦੇ ਫੋਨ ਕਰਦਾ ਤੁਹਾਨੂੰ ਪਹਿਲਾਂ ਹੀ।
ਟਾਈਮ ਪੁੱਤ ਬਸ।
ਜਦੋਂ ਮਰਜ਼ੀ ਆ ਜਿਓ, ਅਸੀਂ ਮੈਂ ਘਰੇ ਹੀ ਹੁੰਨੀ ਆ, ਜਦੋਂ ਮਰਜ਼ੀ ਆ ਜਿਓ।
ਠੀਕ ਹੈ, ਠੀਕ ਹੈ।
ਮੁੰਡਿਆ, ਸੁਣ ਗਿਆ? ਗੇੜਾ ਮਾਰ ਲਈ। ਸਾਰੀ ਦਿਹਾੜੀ ਮੈਂ ਕੰਮ ਆ, ਮੈਨੂੰ ਕੰਮ ਆ, ਮੈਨੂੰ ਕੰਮ ਆ, ਲਾਰੇ ਜਲਾਉਣਾ ਰਹਿਣਾ ਆ। ਤੇਰੇ ਵੱਡੇ ਭਰਾ ਦਾ ਵੀ ਇਹੀ ਕੰਮ ਆ, ਉਹ ਉੱਥੋਂ ਕੰਮ ਨਹੀਂ ਛੱਡਦਾਗਾ, ਛੁੱਟੀ ਨਹੀਂ ਕਰਦਾ।
ਉਧਰ ਕੁੜੀ ਨਾਲ ਡਰਾਈਵਰ ਉਹ ਕਰਾ ਦੋ।
ਹਾਂ, ਇਹਨੂੰ ਕੋਈ ਇਹਦਾ ਕੁੜੀ ਨਾਲ ਜਿਹੜੀ ਨਾਲ ਮੈਂ ਰਿਸ਼ਤਾ ਕਰਾਉਂਦੀ, ਅਠਾਈ ਤਰੀਕ ਨੂੰ ਉਹਦਾ ਵਿਆਹ ਹੋ ਗਿਆ।
ਉਹ ਇਹ ਹੁਣ ਹੋਇਆ ਬੜੀ ਛੇਤੀ ਹੈ।
ਲੈ ਕਰਾ ਦੇ।
ਹੋਰ ਬਾਹਲੀ ਛੇਤੀ ਹੋਇਆ।
ਹਾਂ।
ਮਗਰੋਂ ਆਇਆ ਕਰਨ ਲੱਗ ਗਿਆ, ਉਹ ਥੋੜੋ ਪਹਿਲਾਂ ਗੱਲਾਂ।
ਹੂੰ, ਨਹੀਂ ਨਹੀਂ, ਇਹਨੂੰ ਫੋਟੋ ਨੂੰ। ਠੀਕ ਹੈ, ਆ ਤੁਹਾਡੇ ਘਰ ਨੂੰ ਆਪਾਂ ਕੀਤਾ ਬਾਏ। ਜੀਜੇ, ਤੁਸੀਂ ਗੱਡੀ ਲੈ ਲਈ? ਵਾਓ, ਪਾਰਟੀ ਹੋ ਗਈ ਜੀਜੇ। ਜੀਜੇ ਕੇ ਮੱਝਾਂ ਤੋਂ ਦਿਖਾ ਦਈਏ। ਜੀਜੇ, ਆ ਪੱਠੇ ਆ, ਟਰੈਕਟਰ ਆ ਜੀਜੇ ਤੁਹਾਡਾ, ਤੇ ਜੀਜੇ ਕੇ ਡੰਗਰ ਪਸ਼ੂ ਇੱਧਰ, ਇੱਧਰ ਮੱਝਾਂ ਵਾਲਾ ਆ, ਆ ਘਰ ਆ। ਦੇਖ ਜੀਜੇ, ਇਹਨੂੰ ਕਿੰਨੀ ਕਾਹਲੀ ਹੈ, ਛੇਤੀ ਕਹਿੰਦਾ ਛੇਤੀ ਜਾਓ ਤੁਸੀਂ ਆਪਦੇ ਘਰ ਨੂੰ। ਕਿੰਨਾ ਦੁਖੀ ਹੋਇਆ ਫਿਰਦਾ ਏ, ਆ ਬੋਰ ਹੋ ਗਿਆ।
ਮੈਂ ਗੱਡੀ ਬਾਏ ਕਰਕੇ ਸੀ।
ਚੱਲ ਠੀਕ ਆ, ਓਕੇ, ਮਿਲਦੇ ਆ ਫਿਰ, ਟਾਟਾ, ਬਾਏ ਬਾਏ। ਚਲੋ ਠੀਕ ਆ ਮਾਸੀ, ਓਕੇ, ਬਾਏ।
ਚੰਗਾ ਬਾਈ, ਬਾਏ।
ਫਿਰ ਜੀਜਾ ਕਹੂਗਾ ਪੂਰਾ ਘਰ ਦੇਖਣਾ।
ਹਾਂ।
ਹਾਂਜੀ, ਹੁਣ ਅਸੀਂ ਮੁੜ ਆਏ ਸੀ ਘਰ ਨੂੰ ਤੇ ਆ ਕੇ ਘਰੇ ਆਪਾਂ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ, ਤੇ ਇੱਥੇ ਹੀ ਆਪਾਂ ਵੀਡੀਓ ਨੂੰ ਕਰਦੇ ਆ ਐਂਡ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ, ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਇਹਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you ਸਾਰਿਆਂ ਦਾ।